ਸਤਿ ਸ਼੍ਰੀ ਅਕਾਲ ਜੀ। ਇੱਕ ਨਵੇਂ ਆਗਾਜ਼ ਦੇ ਨਾਲ, ਇੱਕ ਨਵੀਂ ਕਹਾਣੀ ਦੇ ਨਾਲ ਹਾਜ਼ਰ ਹਾਂ। ਤੁਹਾਡੇ ਨਾਲ ਵਾਅਦਾ ਕੀਤਾ ਸੀ, ਜਿਹੜੀਆਂ ਭੈਣਾਂ ਨੇ ਫੋਨ ਕੀਤੇ ਸੀ ਕਿ ਗੱਲ ਮੇਰੀ ਪੂਰੀ ਤਰ੍ਹਾਂ ਨਾਲ ਸਮਝ ਸਕਦੀਆਂ ਨੇ ਪਰ ਪੰਜਾਬੀ ਪੜ੍ਹਨੀ ਨਹੀਂ ਆਉਂਦੀ, ਉਹਨਾਂ ਦੇ ਲਈ ਪਹਿਲੀ ਕਹਾਣੀ ਲੈ ਕੇ ਤੁਹਾਡੇ ਰੂਬਰੂ ਹਾਂ। ਗੱਲ ਕਰਾਂਗੀ ਪਹਿਲੀ ਕਹਾਣੀ ਕਿੱਟੀ ਪਾਰਟੀ ਦੀ। ਤਾਂ ਕਿੱਟੀ ਪਾਰਟੀ ਦੀ ਜਦੋਂ ਅਸੀਂ ਗੱਲ ਕਰਦੇ ਹਾਂ ਤੇ ਅੱਜ ਕਿੱਟੀ ਪਾਰਟੀ ਦਾ ਪੂਰਾ ਟ੍ਰੈਂਡ ਹੈ, ਪਰ ਜਿਹੜੀ ਕਹਾਣੀ ਦੀ ਗੱਲ ਮੈਂ ਆਪਣੀ ਕਲਮ ਦੇ ਰਾਹੀਂ ਆਪਣੀ ਪੁਸਤਕ ਦੇ ਵਿੱਚ ਕਰਦੀ ਹਾਂ, ਉਹ ਕਿੱਟੀ ਪਾਰਟੀ ਦੀ ਗੱਲ ਕਰਦੀ ਹਾਂ ਮੈਂ ਉੱਨੀ ਸੌ ਅਠਾਨਵੇਂ ਦੀ, ਜਦੋਂ ਹਲੇ ਅਸੀਂ ਗੱਲ ਕਰੀਏ ਕਿੱਟੀ ਪਾਰਟੀ ਦਾ ਟ੍ਰੈਂਡ ਸ਼ੁਰੂ ਹੀ ਹੋਇਆ ਸੀ। ਤੇ ਉਸ ਸਮੇਂ ਅਸੀਂ ਕਿੱਟੀ ਪਾਰਟੀ ਦੀ ਗੱਲ ਕਰੀਏ ਤਾਂ ਔਰਤਾਂ ਦੇ ਵਿੱਚ, ਖਾਸ ਤੌਰ ਤੇ ਕਾਲਜ ਦੇ ਵਿੱਚ ਪੜ੍ਹਨ ਵਾਲੀਆਂ ਕੁੜੀਆਂ ਦੇ ਵਿੱਚ ਕਿੱਟੀ ਪਾਰਟੀ ਨੂੰ ਲੈ ਕੇ ਕਿਸ ਤਰੀਕੇ ਦਾ ਜਿਹੜਾ ਉਤਸ਼ਾਹ ਸੀ। ਇਸ ਕਹਾਣੀ ਦੀ ਮੁੱਖ ਪਾਤਰ ਨਵੀ, ਜਿਹੜੀ ਕਿ ਇੱਕ ਮੱਧਵਰਗੀ ਪਰਿਵਾਰ ਦੇ ਨਾਲ ਸੰਬੰਧਿਤ ਹੁੰਦੀ ਆ, ਜਦੋਂ ਉਹਨੂੰ ਆਪਣੇ ਕਾਲਜ ਦੇ ਵਿੱਚ ਪਤਾ ਲੱਗਦਾ ਏ ਕਿ ਉਸ ਦੀਆਂ ਸਹੇਲੀਆਂ ਦੇ ਇੱਕ ਗਰੁੱਪ ਨੇ ਕਿੱਟੀ ਪਾਰਟੀ ਪਾਈ ਹੈ, ਤੇ ਉਸ ਦਾ ਵੀ ਦਿਲ ਕਰਦਾ ਏ ਕਿ ਉਹ ਕਿੱਟੀ ਪਾਰਟੀ ਪਾ ਲਵੇ। ਉਹ ਆਪਣੀਆਂ ਸਹੇਲੀਆਂ ਨੂੰ ਕਹਿੰਦੀ ਹੈ ਕਿ ਤੁਸੀਂ ਕਿੱਟੀ ਪਾਰਟੀ ਪਾਈ ਆ, ਮੈਨੂੰ ਵੀ ਨਾਲ ਆਪਣੇ ਲੈ ਲਓ ਤੇ ਮੈਂ ਵੀ ਕਿੱਟੀ ਪਾਰਟੀ ਪਾਉਣੀ ਚਾਹੁੰਦੀ ਹਾਂ। ਪਰ ਨਾਲ ਹੀ ਉਹਦੀਆਂ ਜਿਹੜੀਆਂ ਸਹੇਲੀਆਂ ਨੇ ਉਹਨੂੰ ਕਹਿੰਦੀਆਂ ਨੇ ਕਿ ਕਿੱਟੀ ਪਾਰਟੀ ਪਾਉਣ ਦੇ ਲਈ ਤੈਨੂੰ ਹਰ ਮਹੀਨੇ ਸੌ ਰੁਪਏ ਦੇਣੇ ਪੈਣਗੇ। ਹੁਣ ਜਦੋਂ ਅਸੀਂ ਗੱਲ ਕਰਦੇ ਹਾਂ ਉੱਨੀ ਸੌ ਅਠਾਨਵੇਂ ਦੀ, ਤਾਂ ਇੱਕ ਮੱਧਵਰਗੀ ਪਰਿਵਾਰ ਦੀ ਲੜਕੀ ਦੇ ਲਈ ਹਰ ਮਹੀਨੇ ਸੌ ਰੁਪਏ ਕੱਢਣੇ ਬੜੇ ਔਖੇ ਸੀ ਤੇ ਉਹਦਾ ਦਿਲ ਟੁੱਟ ਜਾਂਦਾ ਏ ਤੇ ਉਹ ਕਹਿੰਦੀ ਹੈ ਕਿ ਨਹੀਂ, ਮੈਂ ਕਿੱਟੀ ਪਾਰਟੀ ਨਹੀਂ ਪਾ ਸਕਦੀ, ਮੈਂ ਇਸ ਕਿੱਟੀ ਵਿੱਚ ਤੁਹਾਡੇ ਨਾਲ ਸ਼ਾਮਿਲ ਨਹੀਂ ਹੋ ਸਕਦੀ। ਪਰ ਜਿਵੇਂ ਹੀ ਹਰ ਮਹੀਨੇ ਕਿੱਟੀ ਹੁੰਦੀ ਤਾਂ ਕੁੜੀਆਂ ਦੇ ਵਿੱਚ ਪਹਿਲਾਂ ਤੋਂ ਚਰਚਾ ਚੱਲ ਪੈਂਦੀ ਕਿ ਅੱਜ ਕਿੱਟੀ ਹੈ, ਅੱਜ ਇਸ ਜਗ੍ਹਾ ਦੇ ਉੱਤੇ ਜਾ ਕੇ ਕਿੱਟੀ ਪਾਰਟੀ ਕਰਨੀ ਹੈ, ਆਪਾਂ ਸਾਰੀਆਂ ਨੇ ਇੰਜੋਏ ਕਰਨਾ ਹੈ। ਫਿਰ ਸੂਟਾਂ ਦੀ ਗੱਲ ਚੱਲਦੀ, ਫਿਰ ਅਸੀਂ ਗੱਲ ਕਰੀਏ ਨਾਲ ਦੀ ਨਾਲ ਸੂਟਾਂ ਦੇ ਨਾਲ ਸੰਬੰਧਿਤ ਜਿਹੜੀ ਜਿਊਲਰੀ ਉਹਨਾਂ ਨੇ ਪਾਣੀ ਹੁੰਦੀ ਸੀ ਉਸ ਦੇ ਨਾਲ ਸੰਬੰਧਿਤ ਗੱਲ ਚੱਲਦੀ। ਤਾਂ ਨਵੀ ਦਾ ਉਹਨਾਂ ਸਾਰੀਆਂ ਦੀਆਂ ਗੱਲਾਂ ਨੂੰ ਸੁਣ ਕੇ ਦਿਲ ਕਰਦਾ ਕਿ ਉਸਨੇ ਵੀ ਕਿੱਟੀ ਪਾਰਟੀ ਪਾਉਣੀ ਹੈ। ਇੱਕ ਦਿਨ ਕੀ ਹੁੰਦਾ ਏ ਕਿ ਉਹ ਆਪਣੀ ਸਹੇਲੀ ਨੂੰ ਇੱਕ ਨੂੰ ਜਾ ਕੇ ਕਹਿੰਦੀ ਹੈ ਕਿ ਉਸਨੇ ਕਿੱਟੀ ਪਾਰਟੀ ਦੇ ਵਿੱਚ ਉਸਦੇ ਨਾਲ ਜਾਣਾ ਹੈ। ਹਾਲਾਂਕਿ ਉਸ ਦੇ ਨਾਲ ਗੱਲ ਕਰਨ ਤੋਂ ਪਹਿਲਾਂ ਉਹ ਥੋੜ੍ਹਾ ਜਿਹਾ ਝਿਜਕ ਮਹਿਸੂਸ ਕਰਦੀ ਹੈ। ਕਹਾਣੀ ਦੀਆਂ ਸਤਰਾਂ ਨੇ, ਰੇਨੂ ਮੈਂ ਤੇਰੇ ਨਾਲ ਇੱਕ ਗੱਲ ਕਰਨੀ ਸੀ। ਨਵੀ ਕਹਿੰਦੀ ਹੈ ਰੇਨੂ ਨੂੰ, ਰੇਨੂ ਮੈਂ ਤੇਰੇ ਨਾਲ ਇੱਕ ਗੱਲ ਕਰਨੀ ਸੀ। ਅੱਗੋਂ ਰੇਨੂ ਕਹਿੰਦੀ ਆ, ਹੈ ਭਲਾ ਐਸੀ ਕਿਹੜੀ ਗੱਲ ਹੈ ਜੋ ਤੂੰ ਮੇਰੇ ਨਾਲ ਗੱਲ ਕਰਨ ਬਾਰੇ ਇੰਨਾ ਸੋਚ ਰਹੀ ਏ? ਨਵੀ, ਗੱਲ ਅਸਲ ਦੇ ਵਿੱਚ ਇਹ ਹੈ ਕਿ ਉਹ ਗੱਲ ਪੂਰੀ ਹੀ ਨਹੀਂ ਕਰ ਪਾਉਂਦੀ।
ਰੇਨੂ, ਕੀ ਮੈਂ ਮੈਂ ਲਗਾਈ ਹੈ? ਸਿੱਧੀ ਤਰ੍ਹਾਂ ਦੱਸ, ਕੀ ਗੱਲ ਹੈ? ਨਵੀ ਥੋੜ੍ਹੀ ਜਿਹੀ ਹਿੰਮਤ ਕਰਕੇ ਫਿਰ ਉਸ ਨੂੰ ਕਹਿੰਦੀ ਹੈ, ਮੇਰਾ ਦਿਲ ਕਰਦਾ ਏ ਕਿ ਮੈਂ ਤੇਰੇ ਨਾਲ ਕਿੱਟੀ ਪਾਰਟੀ ਤੇ ਜਾਵਾਂ। ਕੀ ਤੂੰ ਮੈਨੂੰ ਇਸ ਵਾਰ ਆਪਣੇ ਨਾਲ ਕਿੱਟੀ ਪਾਰਟੀ ਤੇ ਲੈ ਜਾਵੇਂਗੀ? ਨਵੀ ਦੀ ਗੱਲ ਸੁਣ ਕੇ ਰੇਨੂ ਠਹਾਕਾ ਲਾ ਕੇ ਹੱਸਦੀ ਹੈ ਤੇ ਕਹਿੰਦੀ ਹੈ, ਖੋਦਿਆ ਪਹਾੜ ਨਿਕਲਿਆ ਚੂਹਾ, ਆ ਨਿੱਕੀ ਜਿਹੀ ਗੱਲ ਲਈ ਇੰਨੀ ਦੇਰ ਤੋਂ ਮੈਂ ਮੈਂ ਲਾਈ ਸੀ। ਕੱਲ੍ਹ ਕਾਲਜ ਤੋਂ ਬਾਅਦ ਚੱਲੀਂ ਮੇਰੇ ਨਾਲ, ਮੈਂ ਤੈਨੂੰ ਆਪਣੇ ਨਾਲ ਕਿੱਟੀ ਪਾਰਟੀ ਤੇ ਲੈ ਜਾਵਾਂਗੀ। ਰੇਨੂ ਦੀ ਗੱਲ ਸੁਣ ਕੇ ਨਵੀ ਦੇ ਚਿਹਰੇ ਦੇ ਉੱਤੇ ਨਿਖਾਰ ਆ ਜਾਂਦਾ ਏ। ਉਸ ਦੀਆਂ ਖੁਸ਼ੀਆਂ ਕਿਤੇ ਜ਼ਿਆਦਾ ਵੱਧ ਜਾਂਦੀਆਂ ਨੇ ਕਿ ਉਸਨੇ ਰੇਨੂ ਦੇ ਨਾਲ ਕਿੱਟੀ ਪਾਰਟੀ ਤੇ ਜਾਣਾ ਏ। ਪਰ ਉਸਦੀ ਜਿਹੜੀ ਉਹ ਖੁਸ਼ੀ ਸੀ, ਉਹ ਕੁਝ ਕੁ ਪਲਾਂ ਦੀ ਸੀ, ਕਿਉਂਕਿ ਜਿਵੇਂ ਹੀ ਉਹ ਘਰ ਪਹੁੰਚਦੀ ਹੈ ਤੇ ਘਰ ਪਹੁੰਚ ਕੇ ਸ਼ਾਮ ਤੱਕ ਉਸਨੂੰ ਪਤਾ ਲੱਗਦਾ ਏ, ਪੂਰਾ ਦਿਨ ਜਿਹੜਾ ਹੈਗਾ ਉਹ ਤਿਆਰੀ ਕਰਦੀ ਹੈ ਕਿ ਕੱਲ੍ਹ ਉਸਨੇ ਰੇਨੂ ਦੇ ਨਾਲ ਕਿੱਟੀ ਪਾਰਟੀ ਤੇ ਜਾਣਾ ਹੈ, ਪਰ ਸ਼ਾਮ ਨੂੰ ਇੱਕ ਫੋਨ ਕਾਲ ਦੇ ਰਾਹੀਂ ਸੁਨੇਹਾ ਮਿਲਦਾ ਏ ਕਿ ਉਸਦੇ ਮਾਮਾ ਜੀ ਦੀ ਡੈਥ ਹੋ ਗਈ। ਜਿਹੜੀ ਖੁਸ਼ੀ ਉਸਨੂੰ ਇੰਨੀ ਸੀ ਕਿ ਉਸਨੇ ਕਿੱਟੀ ਪਾਰਟੀ ਤੇ ਜਾਣਾ ਏ, ਉਹ ਇੱਕਦਮ ਦੁੱਖਾਂ ਦੇ ਵਿੱਚ ਤਬਦੀਲ ਹੋ ਜਾਂਦੀ ਹੈ ਤੇ ਉਹ ਕਿੱਟੀ ਪਾਰਟੀ ਤੇ ਨਹੀਂ ਜਾ ਪਾਉਂਦੀ। ਹੁਣ ਜਿਹੜਾ ਸੁਪਨਾ ਸੀ ਉਸਦਾ ਕਿ ਕਿੱਟੀ ਪਾਰਟੀ ਤੇ ਜਾਣਾ ਹੈ, ਉਹ ਪਲਾਂ ਦੇ ਵਿੱਚ ਹੀ ਜਿਹੜਾ ਹੈਗਾ ਖਤਮ ਹੋ ਜਾਂਦਾ ਹੈ, ਟੁੱਟ ਜਾਂਦਾ ਹੈ। ਫਿਰ ਹੌਲੀ ਹੌਲੀ ਜ਼ਿੰਦਗੀ ਅੱਗੇ ਚੱਲਦੀ ਰਹਿੰਦੀ ਹੈ, ਲੇਕਿਨ ਰੇਨੂ ਦੇ ਮਨ ਦੇ ਵਿੱਚ ਕਾਲਜ ਦੀ ਪੜ੍ਹਾਈ ਵੀ ਖਤਮ ਹੋ ਜਾਂਦੀ ਹੈ, ਪਰ ਉਸਦੇ ਮਨ ਦੇ ਵਿੱਚ ਲਗਾਤਾਰ ਚੱਲਦਾ ਰਹਿੰਦਾ ਹੈ ਕਿ ਉਸਨੇ ਕਿੱਟੀ ਪਾਰਟੀ ਤੇ ਜਾਣਾ ਹੈ, ਕਿੱਟੀ ਪਾਰਟੀ ਤੇ ਜਾਣਾ ਹੈ। ਫਿਰ ਜਦੋਂ ਉਸਦਾ ਵਿਆਹ ਹੋ ਜਾਂਦਾ ਹੈ ਤੇ ਵਿਆਹ ਤੋਂ ਬਾਅਦ ਇੱਕ ਦਿਨ ਆਪਣੀ ਨਨਾਣ ਨੂੰ ਉਹ ਕਹਿੰਦੀ ਹੈ ਕਿ ਜਦੋਂ ਨਨਾਣ ਤੇ ਭਰਜਾਈ ਆਪਸ ਦੇ ਵਿੱਚ ਦੋਨੋਂ ਗੱਲਾਂ ਕਰਦੀਆਂ ਨੇ, ਤਾਂ ਸਾਲ ਕੁ ਬਾਅਦ ਉਹ ਆਪਣੀ ਨਨਾਣ ਨੂੰ ਕਹਿੰਦੀ ਹੈ ਕਿ ਪੰਮੀ, ਤੂੰ ਕਦੇ ਕਾਲਜ ਦੇ ਵਿੱਚ ਕਿੱਟੀ ਪਾਈ ਹੈ? ਪੰਮੀ ਨਾਲ ਹੀ ਆਪਣੀ ਭਾਬੀ ਨੂੰ ਜਵਾਬ ਦਿੰਦੀ ਹੈ ਕਿ ਨਹੀਂ, ਉਸਨੇ ਕਿੱਟੀ ਨਹੀਂ ਪਾਈ। ਨਵੀਂ ਲਗਾਤਾਰ ਬੋਲੀ ਜਾ ਰਹੀ ਹੁੰਦੀ ਹੈ ਕਿ ਜੇਕਰ ਤੂੰ ਕਿੱਟੀ ਤੇ ਮੈਨੂੰ ਨਾਲ ਲੈ ਕੇ ਜਾਵੇਂਗੀ ਤਾਂ ਮੈਂ ਇਸ ਕਲਰ ਦਾ ਸੂਟ ਪਾ ਕੇ ਜਾਵਾਂਗੀ, ਮੇਰੇ ਕੋਲ ਨਾਲ ਮੈਚਿੰਗ ਜੁੱਤੀ ਆ, ਨਾਲ ਮੈਚਿੰਗ ਝੁਮਕੇ ਹੈਗੇ ਨੇ, ਨਾਲ ਦੀ ਬਿੰਦੀ ਮੈਂ ਲਗਾ ਕੇ ਜਾਵਾਂਗੀ। ਲਗਾਤਾਰ ਉਹ ਐਕਸਾਈਟਮੈਂਟ ਇਸ ਤਰੀਕੇ ਨਾਲ ਜਦੋਂ ਆਪਣੀ ਜ਼ਾਹਰ ਕਰ ਰਹੀ ਸੀ, ਤਾਂ ਲਗਾਤਾਰ ਆਪਣੀ ਭਾਬੀ ਨੂੰ ਇੰਝ ਬੋਲਦੇ ਹੋਏ ਨੂੰ ਦੇਖ ਕੇ ਪੰਮੀ ਇੱਕਦਮ ਜਵਾਬ ਦਿੰਦੀ ਹੈ, ਕੀ ਹੋ ਗਿਆ ਭਾਬੀ ਤੁਹਾਨੂੰ, ਇੰਝ ਲਗਾਤਾਰ ਕਿਉਂ ਬੋਲੀ ਜਾ ਰਹੇ ਹੋ? ਕੀ ਹੋ ਗਿਆ ਭਾਬੀ ਤੁਹਾਨੂੰ, ਥੋੜ੍ਹਾ ਸਾਹ ਤਾਂ ਲਵੋ। ਕਿੱਟੀ ਪਾਰਟੀ ਮੇਰੀ ਸਹੇਲੀਆਂ ਨੇ ਪਾਈ ਹੈ, ਪਰ ਮੈਂ ਨਹੀਂ ਪਾਈ। ਮੇਰੇ ਕੋਲ ਵੀ ਤੁਹਾਡੇ ਵਾਂਗ ਪੈਸੇ ਹੀ ਨਹੀਂ ਹੈਗੇ। ਇੰਨਾ ਕਹਿ ਕੇ ਉਹ ਸ਼ਰਾਰਤੀ ਹਾਸਾ ਹੱਸਦੀ ਹੋਈ ਐਕਟਿਵਾ ਤੇ ਬੈਠ ਕੇ ਆਪਣੇ ਕਾਲਜ ਦੇ ਵੱਲ ਚਲੀ ਜਾਂਦੀ ਹੈ। ਭਾਵੇਂ ਕਿ ਪੰਮੀ ਆਪਣੀ ਭਾਬੀ ਦੇ ਨਾਲ ਨਨਾਣ ਭਰਜਾਈ ਵਾਲਾ ਹਾਸਾ ਹੀ ਠੱਠਾ ਕਰਦੀ ਹੋਈ ਕਾਲਜ ਚਲੀ ਜਾਂਦੀ ਹੈ, ਪਰੰਤੂ ਉਸਦਾ ਹਾਸਾ ਠੱਠਾ ਇੱਕ ਵਾਰ ਫਿਰ ਤੋਂ ਨਵੀਂ ਦੇ ਜ਼ਖਮਾਂ ਨੂੰ ਹਰਾ ਕਰ ਜਾਂਦਾ ਏ। ਮੱਧਵਰਗੀ ਪਰਿਵਾਰਾਂ ਦੇ ਵਿੱਚ ਵੈਸੇ ਹੁੰਦਾ ਵੀ ਕੀ ਹੈ? ਮੱਧਵਰਗੀ ਪਰਿਵਾਰਾਂ ਦੇ ਵਿੱਚ ਇਨਸਾਨ ਨੂੰ ਆਪਣੀ ਛੋਟੀ ਜਿਹੀ ਖੁਸ਼ੀ ਦੇ ਲਈ ਵੀ ਬੜਾ ਸੰਘਰਸ਼ ਕਰਨਾ ਪੈਂਦਾ ਹੈ ਤੇ ਉਹ ਛੋਟੀ ਜਿਹੀ ਖੁਸ਼ੀ ਉਸ ਦੇ ਲਈ ਇੱਕ ਸੁਪਨੇ ਵਾਂਗ ਹੁੰਦੀ ਹੈ। ਤੇ ਇਸ ਤਰੀਕੇ ਦੇ ਨਾਲ ਜਦੋਂ ਪੰਮੀ ਉਸ ਦੇ ਨਾਲ ਹਾਸਾ ਠੱਠਾ ਕਰਦੀ ਹੋਈ, ਇੱਕ ਸ਼ਰਾਰਤੀ ਹਾਸਾ ਹੱਸਦੀ ਹੋਈ ਕਾਲਜ ਚਲੀ ਜਾਂਦੀ ਹੈ, ਤੇ ਇੱਕ ਵਾਰ ਉਸ ਦਾ ਸੁਪਨਾ ਮੁੜ ਤੋਂ ਟੁੱਟ ਜਾਂਦਾ ਏ ਕਿ ਉਹ ਕਿੱਟੀ ਪਾਰਟੀ ਤੇ ਨਹੀਂ ਜਾ ਪਵੇਗੀ। ਸਮਾਂ ਆਪਣੀ ਚਾਲ ਚੱਲਦਾ ਰਹਿੰਦਾ ਏ ਤੇ ਇੱਕ ਦਿਨ ਵਿਆਹ ਤੋਂ ਕੁਝ ਦਿਨਾਂ ਬਾਅਦ ਜਦੋਂ ਇੱਕ ਗੁਆਂਢਣ ਆ ਕੇ ਨਵੀਂ ਨੂੰ ਕਹਿੰਦੀ ਹੈ ਕਿ ਅਸੀਂ ਕਿੱਟੀ ਪਾਰਟੀ ਦੇ ਲਈ ਇੱਕ ਗਰੁੱਪ ਬਣਾਇਆ ਏ, ਕੀ ਨਵੀਂ ਮੈਂ ਤੇਰਾ ਨਾਮ ਉਸ ਦੇ ਵਿੱਚ ਸ਼ਾਮਿਲ ਕਰ ਲਵਾਂ? ਤਾਂ ਇੱਕਦਮ ਨਵੀਂ ਦੇ ਚਿਹਰੇ ਦੇ ਉੱਤੇ ਮੁੜ ਤੋਂ ਪਹਿਲਾਂ ਵਾਲੀ ਰੌਣਕ ਆ ਜਾਂਦੀ ਹੈ। ਉਸ ਨੂੰ ਲੱਗਦਾ ਹੈ ਕਿ ਸ਼ਾਇਦ ਹੁਣ ਉਸ ਦਾ ਉਹ ਜਿਹੜਾ ਹੈਗਾ ਸੁਪਨਾ ਪੂਰਾ ਹੋ ਜਾਵੇਗਾ। ਫਿਰ ਉਸ ਤੋਂ ਬਾਅਦ ਉਹ ਕਹਿੰਦੀ ਹੈ ਕਿ ਹਾਂ, ਪਾ ਲਵੋ, ਪਰ ਨਾਲ ਹੀ ਇੱਕ ਵਾਰ ਫਿਰ ਤੋਂ ਸੋਚ ਕੇ ਕਿ ਉਸ ਦੇ ਲਈ ਉਸ ਕੋਲ ਪੈਸੇ ਕਿੱਥੋਂ ਆਉਣਗੇ, ਉਹ ਕਹਿੰਦੀ ਹੈ ਕਿ ਉਹ ਆਪਣੇ ਘਰ ਵਾਲੇ ਦੇ ਨਾਲ ਗੱਲ ਕਰਕੇ ਉਸ ਨੂੰ ਦੱਸੇਗੀ, ਸ਼ਾਮ ਤੱਕ ਇੰਤਜ਼ਾਰ ਕਰੇ। ਸ਼ਾਮ ਤੱਕ ਜਦੋਂ ਇੰਤਜ਼ਾਰ ਕਰਨ ਦੀ ਗੱਲ ਕਰਦੀ ਹੋਈ ਉਹ ਆਪਣੇ ਘਰ ਚਲੀ ਜਾਂਦੀ ਹੈ ਤੇ ਜਦੋਂ ਜਾ ਕੇ ਆਪਣੇ ਘਰ ਵਾਲੇ ਦੇ ਨਾਲ ਗੱਲ ਕਰਦੀ ਹੈ ਕਿ ਮੈਂ ਕਿੱਟੀ ਪਾਉਣੀ ਹੈ, ਤਾਂ ਉਸ ਤੋਂ ਬਾਅਦ ਉਸਦੇ ਘਰ ਵਾਲੇ ਦਾ ਕੀ ਜਵਾਬ ਹੁੰਦਾ ਹੈ? ਮੱਤ ਮਾਰੀ ਗਈ ਹੈ ਤੇਰੀ, ਇੱਥੇ ਰੋਟੀ ਦੇ ਲਾਲੇ ਪਏ ਹੋਏ ਨੇ ਤੇ ਤੈਨੂੰ ਕਿੱਟੀ ਪਾਰਟੀ ਦੀ ਪਈ ਹੈ, ਦਿਸਦਾ ਨਹੀਂ ਤੈਨੂੰ ਘਰ ਜਵਾਨ ਭੈਣ ਬੈਠੀ ਹੈ, ਉਸਦੇ ਵੀ ਹੱਥ ਪੀਲੇ ਕਰਨੇ ਨੇ। ਇਹ ਕਿੱਟੀ ਪਾਰਟੀਆਂ ਤਾਂ ਅਮੀਰਾਂ ਦੇ ਚੋਚਲੇ ਨੇ, ਆਪਣੇ ਗਰੀਬਾਂ ਦਾ ਤਾਂ ਦਾਲ ਰੋਟੀ ਦਾ ਤੋਰਾ ਚੱਲਦਾ ਰਹੇ ਉਹੀ ਕਾਫੀ ਹੈ। ਬਿਲਕੁਲ ਮੈਂ ਤੁਹਾਡੇ ਨਾਲ ਗੱਲ ਕਰ ਰਹੀ ਸੀ ਕਿ ਜਿਸ ਕਿੱਟੀ ਪਾਰਟੀ ਦੀ ਮੈਂ ਗੱਲ ਕਰਦੀ ਹਾਂ, ਉਹ ਕਿੱਟੀ ਪਾਰਟੀ ਉੱਨੀ ਸੌ ਅਠਾਨਵੇਂ ਦੇ ਦੌਰ ਦੀ ਹੈ। ਤੇ ਮੱਧ ਵਰਗੀ ਪਰਿਵਾਰਾਂ ਦੀ ਜੇਕਰ ਅਸੀਂ ਅੱਜ ਦੀ ਵੀ ਹਾਲਤ ਦੀ ਗੱਲ ਕਰ ਲਈਏ ਤਾਂ ਕਿੱਟੀ ਪਾਰਟੀ ਸੱਚਾਈ ਦੇ ਵਿੱਚ ਹਰ ਇੱਕ, ਜੇ ਅਸੀਂ ਗੱਲ ਕਹਿ ਦਈਏ ਕਿ ਮੱਧ ਵਰਗੀ ਪਰਿਵਾਰ ਦੀ ਔਰਤ ਦੇ ਲਈ ਪਾਉਣੀ ਸੌਖੀ ਨਹੀਂ ਆ, ਕਿਉਂਕਿ ਉਸ ਦੇ ਲਈ ਮਹੀਨਾਵਾਰ ਇੱਕ ਰਕਮ ਤੁਹਾਨੂੰ ਕੱਢਣੀ ਪੈਂਦੀ ਹੈ ਤੇ ਮੱਧ ਵਰਗੀ ਪਰਿਵਾਰਾਂ ਦੇ ਵਿੱਚ ਇੱਕ ਫਿਕਸ ਅਮਾਊਂਟ ਨੂੰ ਕੱਢਣਾ ਇੱਕ ਤਰੀਕੇ ਦੇ ਨਾਲ ਇੱਕ ਚੁਣੌਤੀ ਰਹਿੰਦੀ ਹੈ ਤੇ ਥੋੜ੍ਹਾ ਜਿਹਾ ਔਖਾ ਵੀ ਰਹਿੰਦਾ ਹੈ ਕਿ ਬੰਦਾ ਕਰ ਨਹੀਂ ਪਾਉਂਦਾ। ਸਮਾਂ ਇਸੇ ਤਰੀਕੇ ਹੌਲੀ ਹੌਲੀ ਆਪਣੀ ਚਾਲ ਚੱਲਦਾ ਰਹਿੰਦਾ ਏ ਤੇ ਇੱਕ ਦਿਨ ਫਿਰ ਉਹ ਵੀ ਆਉਂਦਾ ਏ ਜਦੋਂ ਨਵੀਂ ਦਾ ਘਰ ਵਾਲਾ ਸਮਝ ਜਾਂਦਾ ਹੈ ਕਿ ਉਸ ਦੇ ਲਈ ਜ਼ਰੂਰੀ ਹੈ ਕਿ ਉਸ ਦਾ ਇੱਕ ਸੁਪਨਾ ਹੈ ਉਸ ਦੀ ਘਰਵਾਲੀ ਦਾ ਕਿ ਉਸਨੇ ਕਿੱਟੀ ਪਾਣੀ ਹੈ, ਤੇ ਉਸ ਨੂੰ ਕਿੱਟੀ ਪਾਉਣ ਦੀ ਜਦੋਂ ਇਜਾਜ਼ਤ ਮਿਲ ਜਾਂਦੀ ਹੈ ਤੇ ਕਿੱਟੀ ਪਾਉਣ ਤੋਂ ਬਾਅਦ ਪਹਿਲੇ ਹੀ ਦਿਨ ਜਦੋਂ ਨਵੀਂ ਆਪਣੀਆਂ ਸਹੇਲੀਆਂ ਦੇ ਨਾਲ ਇੱਕ ਹੋਟਲ ਦੇ ਵਿੱਚ ਕਿੱਟੀ ਪਾਰਟੀ ਦੇ ਲਈ ਜਾਂਦੀ ਹੈ, ਬੜਾ ਸੱਜ ਸੰਵਰ ਕੇ, ਬੜੇ ਵਧੀਆ ਤਰੀਕੇ ਦੇ ਨਾਲ ਮੈਚਿੰਗ ਉਸੇ ਤਰੀਕੇ ਦੇ ਸੈਂਡਲ ਪਾ ਕੇ, ਉਸੇ ਤਰੀਕੇ ਦਾ ਸੂਟ, ਉਸੇ ਤਰੀਕੇ ਦੀ ਲਿਪਸਟਿਕ ਤੇ ਉਸੇ ਤਰੀਕੇ ਦੀ ਬਿੰਦੀ ਲਗਾ ਕੇ ਜਦੋਂ ਜਾਂਦੀ ਹੈ, ਫਿਰ ਉੱਥੇ ਜਾ ਕੇ ਜਦੋਂ ਉਸ ਮਾਹੌਲ ਨੂੰ ਉਹ ਦੇਖਦੀ ਹੈ।
ਉੱਥੇ ਗੱਲਾਂ ਫਿਰ ਚੱਲਦੀਆਂ ਨੇ ਬ੍ਰਾਂਡਡ ਕੱਪੜਿਆਂ ਦੀਆਂ, ਉੱਥੇ ਗੱਲਾਂ ਫਿਰ ਚੱਲਦੀਆਂ ਨੇ ਬ੍ਰਾਂਡਡ ਜਿਊਲਰੀ ਦੀਆਂ, ਉੱਥੇ ਗੱਲਾਂ ਚੱਲਦੀਆਂ ਨੇ ਹਰ ਇੱਕ ਬ੍ਰਾਂਡਡ ਚੀਜ਼ ਦੀਆਂ। ਗੱਲ ਚੱਲਦੀ ਹੈ ਲਾਈਫ ਸਟਾਈਲ ਦੀ। ਪਰ ਜਦੋਂ ਅਸੀਂ ਲਾਈਫ ਸਟਾਈਲ ਦੀ ਗੱਲ ਕਰਦੇ ਹਾਂ ਤਾਂ ਲਾਈਫ ਸਟਾਈਲ ਜਿਸ ਤਰੀਕੇ ਦੇ ਨਾਲ ਕਹਾਣੀ ਦੇ ਮੱਧ ਦੇ ਵਿੱਚ ਮੈਂ ਗੱਲ ਕੀਤੀ ਸੀ ਕਿ ਉਸਦੇ ਪਤੀ ਨੇ ਕਿਹਾ ਕਿ ਅਮੀਰਾਂ ਦੇ ਚੋਚਲੇ ਨੇ, ਤੇ ਉਸ ਸਮੇਂ ਇੱਕ ਵਾਰ ਨਵੀ ਨੂੰ ਫਿਰ ਲੱਗਦਾ ਹੈ ਕਿ ਵਾਕਿਆ ਹੀ ਇਹ ਅਮੀਰਾਂ ਦੇ ਚੋਚਲੇ ਨੇ। ਕਿੱਟੀ ਪਾਰਟੀ ਉਹ ਪਾਉਂਦੀ ਹੈ, ਪਹਿਲੀ ਵਾਰੀ ਹੀ ਉਸਦੀ ਕਿੱਟੀ ਨਿਕਲ ਵੀ ਜਾਂਦੀ ਹੈ, ਇੱਕ ਵੱਡੀ ਅਮਾਉਂਟ ਵੀ ਉਸਨੂੰ ਮਿਲਦੀ ਹੈ। ਪਰ ਜਦੋਂ ਉਸਨੂੰ ਆਪਣੇ ਹਿੱਸੇ ਦੇ, ਜਦੋਂ ਉਹ ਬੈਠ ਕੇ ਜਿਹੜਾ ਕੁਝ ਸਾਰੇ ਗਰੁੱਪ ਨੇ ਖਾਧਾ ਪੀਤਾ ਹੁੰਦਾ ਹੈ, ਉਸ ਦਾ ਬਿੱਲ ਪੇ ਕਰਨਾ ਹੁੰਦਾ ਹੈ, ਤਾਂ ਉਸ ਦਾ ਜਿਹੜਾ ਹਿੱਸੇ ਦੀ ਜਿਹੜੀ ਇੱਕ ਅਮਾਉਂਟ ਆਉਂਦੀ ਹੈ, ਜਿਹਨੂੰ ਅਸੀਂ ਕਹੀਏ ਕਿ ਉਸ ਨੂੰ ਜਦੋਂ ਅਦਾ ਕਰਨੀ ਪੈਂਦੀ ਹੈ ਤੇ ਉਸ ਸਮੇਂ ਉਸਦੇ ਕੀ ਬੋਲ ਹੁੰਦੇ ਨੇ, ਸੁਣਨਾ, ਧਿਆਨ ਦੇਣਾ। ਕਿੱਟੀ ਦੇ ਪੈਸੇ ਨਵੀ ਦੇ ਹੱਥ ਵਿੱਚ ਫੜਾਉਂਦਿਆਂ ਹੀ ਕਿੱਟੀ ਦੀ ਇੱਕ ਮੈਂਬਰ ਨੇ ਵੇਟਰ ਨੂੰ ਬਿੱਲ ਲਿਆਉਣ ਨੂੰ ਕਿਹਾ। ਵੇਟਰ ਜਦੋਂ ਬਿੱਲ ਲੈ ਕੇ ਆਇਆ ਤਾਂ ਬਿੱਲ ਅਠਾਹਠ ਸੌ ਸੱਠ ਰੁਪਏ ਖਾਣ ਪੀਣ ਦੇ ਬਣੇ ਸਨ। ਇਸ ਹਿਸਾਬ ਦੇ ਨਾਲ ਹਰ ਇੱਕ ਕਿੱਟੀ ਮੈਂਬਰ ਦੇ ਬਿੱਲ ਵਿੱਚ ਆਪਣਾ ਬਣਦਾ ਤਿੰਨ ਸੌ ਤਰਤਾਲੀ ਰੁਪਏ ਦਾ ਹਿੱਸਾ ਅਦਾ ਕਰਨਾ ਸੀ। ਨਵੀ ਨੇ ਆਪਣੇ ਬਣਦੇ ਤਿੰਨ ਸੌ ਤਰਤਾਲੀ ਰੁਪਏ ਦੇ ਦਿੱਤੇ, ਪਰ ਉਸ ਨੂੰ ਲੱਗਾ ਕਿ ਇਹ ਤਿੰਨ ਸੌ ਤਰਤਾਲੀ ਰੁਪਏ ਫਜ਼ੂਲ ਖਰਚੀ ਹੈ। ਪੈਸੇ ਫੜਾਉਂਦਿਆਂ ਹੀ ਨਵੀ ਨੇ ਆਪਣੀ ਗੁਆਂਢਣ ਨੂੰ ਕਿਹਾ, ਚੱਲ ਬਿੰਦਰ ਚੱਲੀਏ ਘਰ, ਅਗਲੀ ਕਿੱਟੀ ਤੇ ਤੂੰ ਮੇਰੇ ਤੋਂ ਕਿੱਟੀ ਫੜ ਕੇ ਲੈ ਜਾਵੀਂ, ਘੱਟੋ ਘੱਟ ਮੈਨੂੰ ਇਹ ਤਿੰਨ ਸੌ ਤਰਤਾਲੀ ਰੁਪਏ ਫਜ਼ੂਲ ਖਰਚੀ ਦੇ ਅਦਾ ਨਹੀਂ ਕਰਨੇ ਪੈਣਗੇ। ਨਾਲੇ ਆ ਜਿਹੜੇ ਖਾਣ ਪੀਣ ਦੇ ਤਿੰਨ ਸੌ ਤਰਤਾਲੀ ਰੁਪਏ ਮੈਂ ਇੱਥੇ ਖਰਚ ਕੀਤੇ ਨੇ, ਇਸ ਨਾਲ ਤਾਂ ਚਾਰ ਦਿਨਾਂ ਦੀ ਸਬਜ਼ੀ ਆ ਜਾਣੀ ਸੀ। ਸੋ ਕਹਾਣੀ ਨੂੰ ਲਿਖਣ ਦਾ ਮੁੱਖ ਮਨੋਰਥ ਅਸਲ ਦੇ ਵਿੱਚ ਮੱਧਵਰਗੀ ਪਰਿਵਾਰਾਂ ਦੀਆਂ ਅਸੀਂ ਗੱਲ ਕਰੀਏ ਜੋ ਔਰਤਾਂ ਨੇ, ਉਹਨਾਂ ਦੀਆਂ ਜਿਹੜੀਆਂ ਨਿੱਕੀਆਂ ਨਿੱਕੀਆਂ ਜਿਹੜੀਆਂ ਖੁਸ਼ੀਆਂ ਹੁੰਦੀਆਂ ਨੇ, ਕਿਵੇਂ ਉਹ ਇੱਕ ਵੱਡਾ ਸੁਪਨਾ ਧਾਰਨ ਕਰ ਲੈਂਦੀਆਂ ਨੇ ਤੇ ਉਹ ਨਿੱਕੀਆਂ ਨਿੱਕੀਆਂ ਖੁਸ਼ੀਆਂ ਜਦੋਂ ਉਹਨਾਂ ਨੂੰ ਉਹ ਸੁਪਨਾ ਮਿਲ ਵੀ ਜਾਂਦਾ ਏ ਤੇ ਫਿਰ ਉਹ ਜਿਸ ਤਰੀਕੇ ਨਾਲ ਕਹਿੰਦੇ ਨੇ ਕਿ ਈਦ ਪਿੱਛੋਂ ਕੀ ਤੂੰਬਾ ਫੂਕਣਾ ਏ, ਜਦੋਂ ਜਿਸ ਚੀਜ਼ ਦੀ ਜ਼ਰੂਰਤ ਸੀ ਜਦੋਂ ਉਹ ਨਹੀਂ ਮਿਲਦੀ, ਜਦੋਂ ਸਮਾਂ ਲੰਘ ਜਾਣ ਤੇ ਕੋਈ ਚੀਜ਼ ਮਿਲਦੀ ਹੈ ਤੇ ਫਿਰ ਉਹ ਖੁਸ਼ੀ ਨਹੀਂ ਰਹਿੰਦੀ। ਕੁਝ ਇਸ ਤਰੀਕੇ ਦੇ ਮਨੋਰਥ ਦੇ ਨਾਲ ਖਾਸ ਤੌਰ ਤੇ ਮੱਧਵਰਗੀ ਮੇਰੀਆਂ ਭੈਣਾਂ ਦੀ ਜ਼ਿੰਦਗੀ ਦੇ ਨਾਲ ਸੰਬੰਧਿਤ ਕਿ ਉਹਨਾਂ ਨੂੰ ਕਿਸ ਤਰੀਕੇ ਦੇ ਨਾਲ ਆਪਣੀ ਜ਼ਿੰਦਗੀ ਦੇ ਵਿੱਚ ਆਪਣੇ ਘਰੇਲੂ ਮੈਂ ਗੱਲ ਕਰਾਂ ਵਿਵਸਥਾ ਨੂੰ ਬਣਾਈ ਰੱਖਣ ਦੇ ਲਈ ਦੋ ਚਾਰ ਹੋਣਾ ਪੈਂਦਾ ਏ, ਉਸ ਦੇ ਬਾਬਤ ਗੱਲ ਕੀਤੀ ਹੈ ਕਹਾਣੀ ਕਿੱਟੀ ਪਾਰਟੀ ਦੀ। ਸੋ ਇਹ ਕਹਾਣੀ ਤੁਹਾਨੂੰ ਕਿਸ ਤਰੀਕੇ ਦੀ ਲੱਗੀ, ਆਪਣੀ ਪ੍ਰਤੀਕਿਰਿਆ ਕਮੈਂਟਾਂ ਦੇ ਵਿੱਚ ਸ਼ੇਅਰ ਕਰ ਦੇਣਾ। ਫਿਰ ਇੱਕ ਨਵੀਂ ਕਹਾਣੀ ਲੈ ਕੇ ਹੋਵਾਂਗੀ ਤੁਹਾਡੀ ਰੂਬਰੂ। ਧੰਨਵਾਦ, ਸਤਿ ਸ਼੍ਰੀ ਅਕਾਲ।